ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ BA semester third ਦੇ ਲਈ ਪੰਜਾਬੀ ਇਲੈਕਟਿੱਵ ਪੰਜਾਬੀ ਲਿਟਰੇਚਰ ਦਾ ਆਪਾਂ ਜਿਹੜੇ ਕਿ ਚੋਣਵੀਂ ਪੰਜਾਬੀ BA semester third ਦੇ ਲਈ ਚੰਡੀਗੜ੍ਹ ਯੂਨੀਵਰਸਿਟੀ ਦੇ ਲਈ ਆਪਾਂ ਜਿਹੜੇ ਕਿ ਤੁਹਾਡੇ ਲਈ ਇਹ ਲੈ ਕੇ ਆਏ ਹਾਂ ਵੀ ਕਿੱਦਾਂ ਤੁਸੀਂ ਆਪਣੀ ਜਿਹੜੀ ਕਿ ਪੰਜਾਬੀ ਲਿਟਰੇਚਰ ਦੀ ਤਿਆਰੀ ਕਰਨੀ ਆ, ਕੀ ਤੁਹਾਡਾ passing formula, ਕਿਹੜੇ ਟੌਪਿਕ ਕਰਕੇ ਤੁਸੀਂ ਐਨ ਵਧੀਆ ਮਾਰਕਸ ਲੈ ਕੇ ਜਿਹੜੇ ਕਿ ਪਾਸ ਹੋ ਸਕਦੇ ਹੋ, ਅਤੇ ਜਿਹੜੀਆਂ ਤੁਹਾਡੀਆਂ ਹੈਗੀਆਂ ਨੇ ਪ੍ਰਸੰਗ ਸਾਹਿਤ ਵਿਆਖਿਆ ਤੁਸੀਂ ਕਿਹੜੇ ਕਿਹੜੇ ਉਹਦੀਆਂ ਕਰਨੀਆਂ ਨੇ, ਕਿਹੜੇ ਗੁਰੂਆਂ ਦੀਆਂ ਕਰਨੀਆਂ ਨੇ, ਕਿਹੜੇ ਜਿਹੜੇ ਕਿ ਭਗਤ ਕਵੀਆਂ ਦੀਆਂ ਕਰਨੀਆਂ ਨੇ, ਉਹ ਆਪਾਂ ਤੁਹਾਡੇ ਸਾਰਾ ਇਸ ਵੀਡੀਓ 'ਚ ਡਿਸਕਸ਼ਨ ਕਰਾਂਗੇ। ਸੋ ਇਨ ਸ਼ੋਰਟ ਟਾਈਮ ਦੇ ਵਿੱਚ ਕਿੱਦਾਂ ਤੁਸੀਂ ਤਿਆਰੀ ਕਰਨੀ, ਆਪਾਂ ਸਾਰਾ ਇਸ ਵੀਡੀਓ 'ਚ ਦੱਸਾਂਗੇ ਤੁਹਾਡਾ ਵਿਦ passing formula. ਹਾਂਜੀ, ਤੁਹਾਡਾ ਜਿਹੜੇ ਕਿ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਆਪਾਂ ਨੇ ਜਿਹੜਾ ਲਿਟਰੇਚਰ ਦਾ, ਤੁਸੀਂ YouTube 'ਤੇ ਜਾ ਕੇ ਜਿਹੜੇ ਕਿ Toor study classes channel ਨੂੰ ਸਰਚ ਕਰਨਾ, then ਉਸ ਤੋਂ ਬਾਅਦ ਪਲੇਲਿਸਟ ਦੇ ਵਿੱਚ ਤੁਸੀਂ ਨੀਚੇ ਸਕਰੋਲ ਕਰਨਾ। ਪਲੇਲਿਸਟ ਦੇ ਵਿੱਚ ਤੁਸੀਂ ਨੀਚੇ ਜਦੋਂ ਸਕਰੋਲ ਕਰੋਗੇ ਤਾਂ ਇੱਥੇ ਤੁਹਾਨੂੰ ਜਿਹੜੇ ਕਿ ਪਲੇਲਿਸਟ ਮਿਲੂਗੀ ਸਮੈਸਟਰ ਥਰਡ। ਹਾਂਜੀ, ਇਹ ਵਾਲੀ ਪਲੇਲਿਸਟ ਦੇ ਵਿੱਚ ਇਹ ਜਾਣਾ, ਠੀਕ ਹੈ। ਇਹ ਸਾਰੇ ਸਬਜੈਕਟਸ ਦੀ ਇਕੱਠੀ ਬਣਾਈ ਹੋਈ ਹੈ ਮੈਂਨੇ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਮੈਸਟਰ ਥਰਡ। ਤੁਸੀਂ ਇਹਨੂੰ ਨੀਚੇ ਥੋੜ੍ਹਾ ਨੀਚੇ ਸਕਰੋਲ ਕਰੋਗੇ ਤਾਂ ਤੁਹਾਨੂੰ ਸਾਰੇ ਲਿਟਰੇਚਰ ਦੇ ਵੀਡੀਓਜ਼ ਮਿਲ ਜਾਣਗੀਆਂ ਆਪਾਂ ਨੇ ਜਿਹੜੇ ਕਿ ਅਪਲੋਡ ਕਰ ਰੱਖੀਆਂ, ਤੁਸੀਂ ਨਹੀਂ ਵਾਚ ਕੀਤੀਆਂ ਹੋਈਆਂ, ਠੀਕ ਹੈ। ਸੋ ਇਹਨੂੰ ਵਾਚ ਕਰੋ, ਇਹਦੇ ਵਿੱਚ ਸਿਲੇਬਸ ਵੀ ਆ, ਸਾਰਾ ਸਭ ਕੁਛ ਹੈ। ਮੈਂ ਤੁਹਾਨੂੰ ਪਹਿਲਾਂ ਇਹ ਦਿਖਾ ਦਾਂ ਤਾਂ ਕਿ ਤੁਸੀਂ ਆਪਣੀ ਜਿਹੜੀ ਕਿ ਤਿਆਰੀ ਸ਼ੁਰੂ ਕਰ ਸਕੋ। ਓਕੇ, ਮੈਂ ਦੁਬਾਰਾ ਵੀ ਕੋਸ਼ਿਸ਼ ਕਰੂੰਗੀ ਕਿ ਸਾਰੇ ਵੀਡੀਓਜ਼ ਅਪਲੋਡ ਹੋ ਜਾਣ, ਵੈਸੇ ਆਪਾਂ ਨੇ ਇੱਕ ਵਾਰ ਕਰ ਰੱਖੀਆਂ ਨੇ। ਹਾਂਜੀ, ਦੇਖੋ, ਇੰਗਲਿਸ਼ ਲਿਟਰੇਚਰ ਦਾ ਸਿਲੇਬਸ, ਹਿੰਦੀ ਲਿਟਰੇਚਰ ਦਾ, ਪੰਜਾਬੀ ਲਿਟਰੇਚਰ ਦਾ। ਪੰਜਾਬੀ ਲਿਟਰੇਚਰ ਤੋਂ ਬਾਅਦ ਜਿਹੜੇ ਪੰਜਾਬੀ ਭਾਸ਼ਾ ਦੀਆਂ ਵੰਨਗੀਆਂ ਨੇ, ਭਾਸ਼ਾ ਕੀ ਹੈ, ਗੁਪਤ ਭਾਸ਼ਾ ਕੀ ਹੈ, ਸਾਰੇ ਨੋਟਸ ਬਣਾਏ ਹੋਏ ਨੇ, ਠੀਕ ਹੈ। ਪਿੰਜਨ ਅਤੇ ਕਰਿਓਲ ਕੀ ਨੇ, ਐਨ ਵਧੀਆ ਢੰਗ ਨਾਲ ਸਮਝਾਏ ਹੋਏ ਨੇ। ਵਰੋਕਤੀ ਕੀ ਹੈ, ਦੇਖੋ 10 ਮਾਰਕਸ ਦਾ ਹੈ ਵਰੋਕਤੀ ਸੰਪਰਦਾਇ। ਓਕੇ, ਉਸ ਤੋਂ ਬਾਅਦ ਟਕਸਾਲੀ ਭਾਸ਼ਾ ਵਿਅਕਤੀਗਤ ਭਾਸ਼ਾ ਕੀ ਹੈ, ਟਕਸਾਲੀ ਭਾਸ਼ਾ ਵਿਅਕਤੀ ਦੋ ਵਾਰ ਹੋ ਗਿਆ ਅਪਲੋਡ। ਰਸ ਕੀ ਹੈ, ਰਸ ਦਾ ਵਰਗੀਕਰਨ, ਦੁਨੀਆ ਇੱਕ ਮਹਿਲ ਹੈ, ਠੀਕ ਹੈ, ਇਹ ਸਫ਼ਰਨਾਮਾ ਹੈ। ਅਤੇ ਇਹਦੇ ਵਿੱਚ ਜਿਹੜੇ ਜਿਹੜੇ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਆਏ ਹੋਏ ਨੇ ਕਾਂਡ, ਉਹ ਕਰਵਾਏ ਹੋਏ ਨੇ, ਸਫ਼ਰਨਾਮੇ ਦੇ ਵਿਸ਼ੇਸ਼ਤਾਵਾਂ ਕਰਵਾਏ ਹੋਏ ਨੇ, ਗੁਰਮਤਿ ਅਤੇ ਭਗਤੀ ਕਾਵਿ ਦੇ ਜਿਹੜੇ ਸ਼ੋਰਟ ਕੁਐਸਚਨਸ ਨੇ ਜਿਹੜੇ 20 ਮਾਰਕਸ 'ਤੇ ਆਉਣੇ ਨੇ, ਤੁਹਾਨੂੰ ਇਹ ਕਰਵਾਏ ਹੋਏ ਨੇ। ਮੈਂ ਦੱਸਦੀ ਤੁਹਾਨੂੰ ਕਿਵੇਂ ਕਰਨਾ ਨਾ। ਹਾਂਜੀ, ਇਹ ਤੁਹਾਡਾ ਪੰਜਾਬੀ ਭਾਸ਼ਾ ਦਾ ਜਨਮ ਅਤੇ ਵਿਕਾਸ 7 ਮਾਰਕਸ ਦਾ ਇਹ ਕਰਵਾਇਆ ਹੋਇਆ, ਸਫ਼ਰਨਾਮੇ ਦਾ ਵਿਸ਼ਾ ਵਸਤੂ ਕਰਵਾਇਆ ਹੋਇਆ। ਇਹ ਤੋਂ ਜਿਹੜਾ ਕਿ ਤੁਹਾਡਾ ਕਾਫੀ ਜ਼ਿਆਦਾ ਸਿਲੇਬਸ ਆਪਾਂ ਨੇ ਅਪਲੋਡ ਕਰ ਰੱਖਿਆ। ਹਾਂਜੀ, ਤੁਸੀਂ ਇਹ ਵੀਡੀਓਜ਼ ਨੂੰ ਵਾਚ ਕਰ ਲੈਣੇ, ਪਲੇਲਿਸਟ ਮੈਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ।
ਹਾਂਜੀ, ਇਹ ਤਾਂ ਹੋ ਗਿਆ ਵੀਡੀਓਜ਼ ਦੀ ਗੱਲ। ਹੁਣ ਆਪਾਂ ਦੱਸ ਤੁਹਾਨੂੰ ਕਿ passing formula ਤੁਹਾਡਾ ਕੀ ਹੈ। ਦੇਖੋ, ਤੁਹਾਡਾ 90 ਮਾਰਕਸ ਦਾ ਐਗਜ਼ਾਮ ਹੁੰਦਾ, ਜਿਹਦੇ ਵਿੱਚੋਂ ਪਾਸਿੰਗ ਮਾਰਕਸ ਹੈਗੇ ਨੇ 32। 32 ਮਾਰਕਸ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਕੀ ਯਾਦ ਕਰਨਾ? ਸਭ ਤੋਂ ਮੇਨ, ਜਿਹਦੇ ਵਿੱਚੋਂ ਕੁਐਸਚਨ ਪਤਾ ਹੀ ਹੈ ਕਿ ਆਉਣਾ ਹੀ ਆਉਣਾ। ਤੁਸੀਂ ਕੀ ਕਰਨਾ? ਜਿਹੜੇ ਇੱਕ ਤਾਂ ਹੈਗੇ ਨੇ ਪੰਜਾਬੀ ਸਾਹਿਤ ਦੇ ਕੁਐਸਚਨ ਆਨਸਰ, ਪੰਜਾਬੀ ਸਾਹਿਤ ਦੇ ਕੁਐਸਚਨ ਆਨਸਰ, ਗੁਰਮਤਿ ਕਾਵਿ ਤੇ ਭਗਤੀ ਕਾਵਿ, ਗੁਰਮਤਿ ਕਾਵਿ ਤੇ ਭਗਤੀ ਕਾਵਿ ਦੇ ਵਿੱਚੋਂ, ਇਹਦੇ ਵਿੱਚੋਂ ਦੇਖੋ ਕੁਐਸਚਨ ਆਉਣੇ ਨੇ ਤੁਹਾਨੂੰ, ਆਉਣੇ ਨੇ 6 ਕੁਐਸਚਨ ਆਉਣੇ ਨੇ। 6 ਦੇ ਵਿੱਚੋਂ ਤੁਸੀਂ ਕੋਈ 4 ਦੇ ਆਨਸਰ ਕਰਨੇ ਹੋਣਗੇ। 6 ਕੁਐਸਚਨ ਆਉਣੇ ਨੇ, 6 ਦੇ ਵਿੱਚੋਂ 4 ਦੇ ਆਨਸਰ ਕਰਨੇ ਹੋਣਗੇ। 6 ਜਿਹੜੇ ਕੁਐਸਚਨ ਨੇ, 3 ਤੁਹਾਨੂੰ ਗੁਰਮਤਿ ਕਾਵਿ ਦੇ ਵਿੱਚ ਆਉਣਗੇ, 3 ਤੁਹਾਨੂੰ ਆਉਣਗੇ ਭਗਤੀ ਕਾਵਿ ਦੇ ਵਿੱਚੋਂ। ਗੁਰਮਤਿ ਕਾਵਿ ਵਾਲੇ ਵੀ ਬਹੁਤ ਈਜ਼ੀ ਨੇ, ਮਤਲਬ ਕਿ ਮੇਨ ਮੇਨ ਕੁਐਸਚਨ ਜਦੋਂ ਮੈਂ ਕਰਵਾਏ ਹੋਏ ਨਾ, ਉਹ ਈਅਰਸ ਜਿਹੜੇ ਆਏ ਹੋਏ ਨੇ ਪਹਿਲਾਂ, ਮੈਂ ਉਹ ਵੀਡੀਓ ਮੈਂ ਤੁਹਾਨੂੰ ਦਿਖਾਈ ਹੈ ਜਿਹੜੀ ਕਰਵਾਈ ਹੋਈ ਆ, ਉਹਦੇ ਵਿੱਚ ਜਿਹੜੇ ਪਹਿਲਾਂ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਆਏ ਹੋਏ ਨੇ ਕੁਐਸਚਨ, ਠੀਕ ਹੈ, ਜਾਂ ਮੈਂ ਦੱਸ ਰਹੀ ਹਾਂ ਵੀ ਇਹ ਕੁਐਸਚਨ ਮੇਨ ਮੇਨ ਨੇ, ਤੁਸੀਂ ਉਹਨਾਂ ਨੂੰ ਜ਼ਰੂਰ ਯਾਦ ਕਰ ਲਓ। ਗੁਰਮਤਿ ਕਾਵਿ ਤੇ ਭਗਤੀ ਕਾਵਿ, ਇਹਦੇ ਵਿੱਚ ਤੁਸੀਂ ਇੱਕ ਕਾਵਿ ਦੇ ਵੀ ਕਰ ਸਕਦੇ ਹੋ, ਇਕੱਲੇ ਗੁਰਮਤਿ ਕਾਵਿ ਦੇ ਕਰ ਲਓ ਯਾਦ, ਕਿਉਂਕਿ ਭਗਤੀ ਕਾਵਿ 'ਚੋਂ ਤਾਂ ਇੱਕ ਹੀ ਕੁਐਸਚਨ ਆਊਗਾ। ਚਲੋ ਉਹ ਵੈਸੇ ਕਈ ਵਾਰ ਈਜ਼ੀ ਵੀ ਆ ਜਾਣ, ਮਤਲਬ ਕਿ ਗੁਰਮਤਿ ਕਾਵਿ ਚੰਗੇ ਢੰਗ ਦੇ ਨਾਲ ਕਰ ਲਓ, ਭਗਤੀ ਕਾਵਿ ਨੂੰ ਤੁਸੀਂ ਵੈਸੇ ਜਸਟ ਇੱਕ ਵਾਰ ਰੀਡਿੰਗ ਕਰ ਲਓ, ਕਿਉਂਕਿ ਤਿੰਨ ਇਹਦੇ 'ਚੋਂ, ਤਿੰਨ ਇਹਦੇ 'ਚੋਂ ਆਉਣੇ ਨੇ ਕੁਐਸਚਨ। ਹਾਂਜੀ, ਇੱਥੋਂ ਤੁਸੀਂ 20 ਮਾਰਕਸ ਪੇਪਰ ਨੂੰ ਪਾਸ ਕਰਨ ਦੇ ਲਈ ਤੁਹਾਡੀ ਹੈਲਪ ਕਰਨਗੇ। ਫਿਰ ਤੁਹਾਡੀ ਸਭ ਤੋਂ ਵੱਧ ਹੈਲਪ ਹੋਊਗੀ ਭਾਰਤੀ ਕਾਵਿ ਸ਼ਾਸਤਰ ਮੁੱਢਲੀ ਜਾਣ ਪਛਾਣ, ਜਿਹਦੇ ਵਿੱਚੋਂ ਰਸ ਸੰਪਰਦਾਇ ਤੇ ਵਰੋਕਤੀ, ਠੀਕ ਹੈ, ਵਰੋਕਤੀ ਸੰਪਰਦਾਇ ਤੇ ਰਸ ਸੰਪਰਦਾਇ, ਇਹਨਾਂ ਚੋਂ ਇੱਕ ਕੁਐਸਚਨ ਤੁਹਾਨੂੰ, ਮਤਲਬ ਕਿ ਦੋ ਆਉਣਗੇ, ਦੋ ਦੇ ਵਿੱਚ ਤੁਸੀਂ ਇੱਕ ਕਰਨਾ। ਇੱਕ ਤੁਹਾਨੂੰ ਰਸ ਦੇ ਵਿੱਚੋਂ ਆਊਗਾ, ਇੱਕ ਤੁਹਾਨੂੰ ਵਰੋਕਤੀ ਦੇ ਵਿੱਚੋਂ ਆਊਗਾ। ਵਰੋਕਤੀ ਵਾਲਾ ਯਾਦ ਕਰ ਲਓ, ਵਰੋਕਤੀ ਵਾਲਾ ਇੱਕ ਲੌਤਾ ਹੀ ਕੁਐਸਚਨ ਹੈ, ਠੀਕ ਹੈ, ਤਾਂ ਉਹ ਪੱਕਾ ਆਉਂਦਾ ਹੀ ਆਉਂਦਾ। ਇਸ ਤੋਂ ਇਲਾਵਾ ਰਸ, ਜਿਹੜੇ ਬੱਚਿਆਂ ਨੂੰ ਲੱਗਦਾ ਕਿ ਹਾਂ ਅਸੀਂ ਚਲੋ ਦੋਨੇ ਕਰ ਲਾਂਗੇ, ਰਸ ਕੀ ਹੈ, ਰਸ ਦਾ ਵਰਗੀਕਰਨ, ਉਹ ਵਾਲਾ ਕੁਐਸਚਨ, ਠੀਕ ਹੈ, ਰਸ ਸੰਪਰਦਾਇ ਤੇ ਵਰੋਕਤੀ ਵਾਲਾ ਤੁਸੀਂ ਛੱਡਣਾ ਹੀ ਨਹੀਂ ਛੱਡਣਾ। ਮਤਲਬ ਕਿ ਦੋਨਾਂ 'ਚ ਤੁਸੀਂ ਇੱਕ ਕੁਐਸਚਨ ਵੀ ਕਰ ਲਿਆ ਤਾਂ ਵੀ ਤੁਹਾਡੇ 10 ਮਾਰਕਸ ਪੱਕੇ ਹੋ ਜਾਣਗੇ। ਅਗਰ ਤੁਸੀਂ ਵਰੋਕਤੀ ਕਰ ਲਿਆ ਜਾਂ ਰਸ ਕੀ ਹੈ, ਰਸ ਦਾ ਵਰਗੀਕਰਨ ਕਰ ਲਿਆ, ਤਾਂ ਤੁਹਾਡੇ ਦੋਨਾਂ 'ਚੋਂ, ਕਿਉਂਕਿ ਦੋ ਹੀ ਕੁਐਸਚਨ ਆਉਣੇ ਨੇ, ਟੌਪਿਕ ਵੀ ਦੋ ਹੀ ਨੇ, ਤਾਂ ਦੋਨਾਂ 'ਚ ਇੱਕ ਹੀ ਕੁਐਸਚਨ ਆਊਗਾ। ਫਿਰ ਤੁਸੀਂ ਇੱਕ ਵੀ ਕਰ ਲਿਆ ਤਾਂ ਵੀ ਤੁਹਾਡਾ ਬਹੁਤ ਫਾਇਦਾ ਹੋਊਗਾ, ਠੀਕ ਹੈ। ਹਾਂ, ਜਿਹਨੇ ਦੋਨੇ ਕਰਨੇ ਨੇ ਉਹਦੇ ਲਈ ਬਹੁਤ ਵਧੀਆ ਗੱਲ, ਉਹ ਦੋਨੇ ਵੀ ਕਰ ਸਕਦੇ ਹੋ। ਜਿਹਨਾਂ ਨੂੰ ਲੱਗਦਾ ਕਿ ਸਾਡੇ ਕੋਲ ਟਾਈਮ ਸ਼ਾਰਟ ਆ, ਤੁਸੀਂ ਇੱਕ ਯਾਦ ਕਰ ਲਓ, ਵਰੋਕਤੀ ਕਰ ਲਓ ਚਾਹੇ ਰਸ ਸੰਪਰਦਾਇ ਕਰ ਲਓ, ਵਰੋਕਤੀ ਕਰ ਲਓ, ਈਜ਼ੀ ਆ। ਤੇ ਇੱਥੋਂ 10 ਮਾਰਕਸ, 20 ਇੱਥੋਂ, 10 ਇੱਥੋਂ, 30 ਇੱਥੇ ਹੋ ਗਏ, ਠੀਕ ਹੈ। Then ਉਸ ਤੋਂ ਬਾਅਦ ਤੁਸੀਂ ਆਓ ਭਾਸ਼ਾ ਵੰਨਗੀ। ਮਤਲਬ ਕਿ ਤੁਹਾਨੂੰ ਜਿਵੇਂ ਆਪਾਂ ਕਹਿ ਦਈਏ ਵੀ ਪੰਜਾਬੀ, ਇੰਗਲਿਸ਼ ਹੈ ਨਾ, ਇਹਨਾਂ ਸਭ ਦੇ ਵਿੱਚ ਤੁਹਾਨੂੰ ਗ੍ਰਾਮਰ ਪਾਸ ਹੋਣ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੇ, ਸੇਮ ਲਿਟਰੇਚਰ ਦੇ ਵਿੱਚ ਹੈ। ਅਤੇ ਉਸ ਤੋਂ ਬਾਅਦ ਭਾਸ਼ਾ ਵੰਨਗੀ ਹੈਗੀਆਂ ਟਕਸਾਲੀ ਭਾਸ਼ਾ, ਵਿਅਕਤੀਗਤ ਭਾਸ਼ਾ, ਭਾਸ਼ਾ 3, 4, 5, 6, 7, 7। ਇਹਦੇ ਵਿੱਚੋਂ ਆਉਣਗੇ 4। ਇਹ 7 ਦੇ ਵਿੱਚੋਂ ਤੁਹਾਨੂੰ 4 ਆਉਣੇ, 4 ਦੇ ਵਿੱਚੋਂ ਤੁਸੀਂ ਕੋਈ 2 ਕਰਨੇ ਹੋਣਗੇ। ਤਾਂ ਇਹ 7 ਦੇ ਵਿੱਚੋਂ ਤੁਸੀਂ ਜਾਂ ਤਾਂ ਫਸਟ 1, 2, 3, 4, 5, 5, ਠੀਕ ਹੈ, ਫਸਟ 5 ਕਰ ਲਓ ਜਾਂ ਲਾਸਟ 5, ਫਸਟ 5 ਜਾਂ ਲਾਸਟ 5, ਦੋ ਤੁਸੀਂ ਬਿਲਕੁਲ ਛੱਡ ਸਕਦੇ ਹੋ। ਹਾਂ, ਚਾਰ ਵੀ ਕਰ ਸਕਦੇ ਹੋ, ਜਾਂ ਤਾਂ ਫਸਟ 4 ਜਾਂ ਲਾਸਟ 4, ਫਸਟ 4 ਜਾਂ ਲਾਸਟ 4, ਠੀਕ ਹੈ। ਫਸਟ 4, 1, 2, 3, 4, ਠੀਕ ਹੈ, ਇਹ ਵਾਲੀਆਂ, ਜਾਂ 1, 2, 3, 4, ਇਹ ਵਾਲੀਆਂ। ਹਾਂ, ਜਿਹਨੂੰ ਲੱਗਦਾ ਵੀ ਚਲੋ ਥੋੜ੍ਹਾ ਹੋਰ, ਮਤਲਬ ਕਿ ਆਪਾਂ ਨੂੰ ਹੁੰਦਾ ਵੀ ਬਿਲਕੁਲ ਵੀ ਕੋਈ ਰਿਸਕ ਨਾ ਲਈਏ, ਉਹ 5 ਕਰ ਲਓ। 5 ਦੇ ਵਿੱਚ ਤਾਂ ਤੁਹਾਨੂੰ ਪੱਕਾ ਆ ਹੀ ਜਾਣਾ। ਜਾਂ ਤਾਂ ਫਸਟ 5, 1, 2, 3, 4, 5, ਜਾਂ ਤਾਂ ਫਸਟ 5 ਜਾਂ ਲਾਸਟ 5, 1, 2, 3, 4, 5, ਠੀਕ ਹੈ, ਇਹ ਵਾਲੇ ਚੋਂ।
ਇਹ ਵੀ ਤੁਹਾਡੇ ਕਿੰਨੇ ਦੇ ਨੇ? ਦੋਨੋਂ ਹੀ 5 5 ਦੇ ਆਉਣਗੇ, 10 ਮਾਰਕਸ ਇੱਥੇ, 30 ਉੱਥੇ ਹੋ ਗਏ ਸੀ, 40 ਇੱਥੇ। ਇੱਥੇ ਹੀ ਤੁਸੀਂ ਪਾਸ ਹੋ ਗਏ ਵਿਦਆਊਟ ਪ੍ਰਸੰਗ ਸਾਹਿਤ ਵਿਆਖਿਆ, ਵਿਦਆਊਟ ਤੁਹਾਡਾ ਜਿਹੜੇ ਕਿ ਦੁਨੀਆ ਇੱਕ ਮਹਿਲ ਆ, ਸਫ਼ਰਨਾਮਾ, ਉਹਨਾਂ ਨੂੰ ਛੱਡ ਕੇ। ਅਤੇ ਪ੍ਰਸੰਗ ਸਾਹਿਤ ਵਿਆਖਿਆ ਵੀ ਤੁਹਾਨੂੰ ਪਾਸ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀ ਹੁੰਦੀ, ਕਿਉਂਕਿ ਪ੍ਰਸੰਗ ਦੇ ਵਿੱਚ ਤੁਹਾਨੂੰ ਹੁਣ ਤੱਕ ਤੁਸੀਂ ਲਿਖਦੇ ਆਉਂਦੇ ਹੀ ਹੋ ਨਾ ਵੀ ਇਹ ਕਾਵਿ ਟੋਟਾ ਸਾਡੀ ਪੰਜਾਬੀ ਪਾਠ ਪੁਸਤਕ ਦਾ ਨਾਮ ਲਿਖ ਕੇ ਮੱਧਕਾਲੀ ਪੰਜਾਬੀ ਕਾਵਿ ਦੇ ਵਿੱਚੋਂ ਲਿਆ ਗਿਆ ਹੈ। ਜਦੋਂ ਤੁਸੀਂ ਪੜ੍ਹਦੇ ਹੋ, ਤੁਹਾਨੂੰ ਆਈਡੀਆ ਹੋ ਹੀ ਜਾਂਦਾ ਕਿ ਕਿਹਨਾਂ ਦੀ ਰਚਨਾ ਇਹ, ਠੀਕ ਹੈ। ਫਿਰ ਉਸੇ ਲਾਈਨਾਂ ਨੂੰ ਮੈਂ ਤੁਹਾਨੂੰ ਬਹੁਤ ਵਾਰ ਦੱਸਿਆ ਕਿ ਉਹਨੂੰ ਤੁਸੀਂ ਐਂ ਸਮਝਿਆ ਕਰੋ ਵੀ ਇੱਕ ਕਵਿਤਾ ਤੁਹਾਡੇ ਸਾਹਮਣੇ, ਕੋਈ ਇੱਕ Song ਆ, ਤੁਸੀਂ ਉਹਨੂੰ ਦੱਸਣਾ ਵੀ ਇਹਦੇ 'ਚ ਕੀ ਕਿਹਾ ਗਿਆ। ਬਸ ਉਸੇ ਲਾਈਨਾਂ ਨੂੰ ਹੀ ਸਮਝ ਕੇ ਵੀ ਇਹਦੇ ਵਿੱਚ ਕੀ ਕਿਹਾ ਗਿਆ, ਉਹਨਾਂ ਨੂੰ ਅੱਗੇ ਪਿੱਛੇ ਕਰਕੇ ਲਿਖਣਾ ਹੁੰਦਾ, ਉਹ ਤੁਹਾਡੀ ਵਿਆਖਿਆ ਹੋ ਜਾਂਦੀ ਹੈ। ਅਗਰ ਨਹੀਂ ਵੀ ਆਉਂਦੇ ਹੋਵੇ ਤਾਂ ਵੀ ਤੁਸੀਂ ਕਰਕੇ ਆਉਣੀ ਹੈ, ਠੀਕ ਹੈ। ਤਾਂ ਇੱਥੋਂ ਇਹ ਤੁਹਾਡੇ ਪਾਸ ਕਰਨ ਦੇ ਵਿੱਚ ਸਭ ਤੋਂ ਵੱਧ ਹੈਲਪ ਕਰਨਗੇ। ਅਤੇ ਫਿਰ ਦੇਖੋ, ਸ਼ੋਰਟ ਕੁਐਸਚਨ ਰਹਿ ਗਏ ਹਜੇ ਸਫ਼ਰਨਾਮੇ ਵਾਲੇ, ਇਹ ਅਲੱਗ ਅਲੱਗ ਤੁਹਾਡੇ ਮਾਰਕਸ ਬਣਨਗੇ ਇਹਨਾਂ ਦੇ ਵਿੱਚੋਂ, ਠੀਕ ਹੈ। ਮਤਲਬ ਕਿ ਤੁਹਾਨੂੰ ਪੇਪਰ ਨੂੰ ਪਾਸ ਕਰਨ ਦੇ ਲਈ ਤੁਹਾਡਾ passing formula ਕੀ ਆ? ਭਾਸ਼ਾ ਵੰਨਗੀਆਂ ਕਰੋ, ਫਸਟ ਫੋਰ ਜਾਂ ਲਾਸਟ ਫੋਰ, ਠੀਕ ਹੈ। ਭਾਰਤੀ ਕਾਵਿ ਸ਼ਾਸਤਰ ਦੇ ਵਿੱਚੋਂ ਰਸ ਅਤੇ ਵਰੋਕਤੀ, ਵਰੋਕਤੀ ਕਰ ਲਓ, ਜਿਹਨੇ ਕਰਨਾ ਰਸ ਵੀ ਕਰ ਸਕਦਾ। ਇਹ ਆਪਾਂ ਨੇ ਸਾਰੇ, ਇਹ ਇੰਨਾ ਪੋਰਸ਼ਨ ਤੁਹਾਡਾ ਸਾਰਾ ਚੈਨਲ 'ਤੇ ਅਪਲੋਡ ਆ। ਅਤੇ ਗੁਰਮਤਿ ਕਾਵਿ ਅਤੇ ਭਗਤੀ ਕਾਵਿ ਦੇ ਕੁਐਸਚਨ ਆਨਸਰ, ਇਹਦੇ ਵਿੱਚੋਂ ਇਕੱਲੇ ਗੁਰਮਤਿ ਦੇ ਕਰ ਲਓ, ਈਜ਼ੀ ਹੁੰਦੇ ਨੇ ਗੁਰਮਤਿ ਕਾਵਿ ਦੇ। ਭਗਤੀ ਕਾਵਿ ਦੇ ਉਹ ਕਰ ਲਓ ਜਿਹੜੇ ਕੁਐਸਚਨ ਪਹਿਲਾਂ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਆਏ ਹੋਏ ਨੇ, ਠੀਕ ਹੈ। ਅਤੇ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਦੋਨੋਂ ਪੜ੍ਹ ਲਾਂਗੇ ਤਾਂ ਦੋਨੋਂ ਪੜ੍ਹ ਲਓ, ਠੀਕ ਹੈ। 20 ਮਾਰਕਸ ਇੱਥੇ ਨੇ। ਫਿਰ ਤੁਸੀਂ ਆਉਣਾ ਸਫ਼ਰਨਾਮੇ ਦੇ ਵਿੱਚ। ਹਾਂਜੀ, ਪ੍ਰਸੰਗ ਸਾਹਿਤ ਵਿਆਖਿਆ ਕਿੰਨੀਆਂ ਕਰਨੀਆਂ ਨੇ ਵੀ ਮੈਂ ਤੁਹਾਨੂੰ ਦੱਸਦੀ ਹਾਂ। ਅਤੇ ਸਫ਼ਰਨਾਮੇ ਦੇ ਵਿੱਚ ਤੁਹਾਨੂੰ ਜਿਹੜੇ ਕਿ ਕੁਐਸਚਨ ਆਉਣਗੇ, ਪਹਿਲਾਂ ਲੌਂਗ ਕੁਐਸਚਨ 15 ਅੰਕਾਂ ਦਾ ਆਊਗਾ। ਦੁਨੀਆ ਇੱਕ ਮਹਿਲ ਆ ਸਫ਼ਰਨਾਮਾ ਪੁਸਤਕ ਦੇ ਆਧਾਰ 'ਤੇ ਜਿਹੜੇ ਪ੍ਰਮੁੱਖ ਥਾਵਾਂ ਜਾਂ ਘਟਨਾਵਾਂ ਸੰਬੰਧੀ ਦੋ ਪ੍ਰਸ਼ਨ ਪੁੱਛੇ ਜਾਣਗੇ, ਜਿਨ੍ਹਾਂ ਦੇ ਵਿੱਚੋਂ ਤੁਸੀਂ ਇੱਕ ਦਾ ਆਨਸਰ ਕਰਨਾ ਹੋਊਗਾ। ਅਤੇ ਇੱਕ ਤਾਂ ਉਹਦਾ ਵਿਸ਼ਾ ਵਸਤੂ ਪੜ੍ਹ ਲਓ, ਠੀਕ ਹੈ। ਵਿਸ਼ਾ ਵਸਤੂ ਅਤੇ ਉਹਦੀਆਂ ਵਿਸ਼ੇਸ਼ਤਾਵਾਂ, ਇੱਕੋ ਕੁਐਸਚਨ ਆ, ਇੱਕੋ ਆਨਸਰ ਆ ਉਹ। ਅਤੇ ਉਸ ਤੋਂ ਬਾਅਦ ਜਿਹੜੇ ਮਹੱਤਵਪੂਰਨ ਕਾਂਡ ਆਏ ਹੋਏ ਨੇ, ਮੈਂ ਕਰਵਾਏ ਹੋਏ ਨੇ, 2022 ਦੇ ਵਿੱਚ ਜਿਹੜੇ ਆਏ ਨੇ, 3 ਦੇ ਵਿੱਚ ਜਿਹੜੇ ਆਏ ਨੇ, 21 ਦੇ ਵਿੱਚ ਜਿਹੜੇ ਆਏ ਹੋਏ ਨੇ, ਉਹ ਤੁਹਾਨੂੰ ਤੁਸੀਂ ਚੈਨਲ 'ਤੇ ਮਿਲ ਜਾਣਗੇ, ਠੀਕ ਹੈ। ਤੁਸੀਂ ਉਹਨਾਂ ਨੂੰ ਵਾਚ ਕਰ ਲਓ। ਅਤੇ ਉਸ ਤੋਂ ਬਾਅਦ ਇਹਨਾਂ ਦੇ ਸ਼ੋਰਟ ਕੁਐਸਚਨ ਆਨਸਰ, ਜਦੋਂ ਤੁਸੀਂ ਲੌਂਗ ਕੁਐਸਚਨ ਪੜ੍ਹ ਲਏ ਨਾ, ਸ਼ੋਰਟ ਆਪਣੇ ਆਪ ਹੋ ਜਾਣਗੇ। ਵੈਸੇ ਮੈਂ ਕਰਵਾਉਂਗੀ ਵੀ। ਅਤੇ ਪ੍ਰਸੰਗ ਸਾਹਿਤ ਵਿਆਖਿਆ ਦੇ ਵਿੱਚੋਂ, ਠੀਕ ਹੈ। ਹੁਣ ਪ੍ਰਸੰਗ ਸਾਹਿਤ ਵਿਆਖਿਆ ਨੇ ਹੈਗੇ ਨੇ ਜਿਹੜੇ ਤੁਹਾਡੇ ਮੱਧਕਾਲੀ ਪੰਜਾਬੀ ਕਾਵਿ ਪੁਸਤਕ ਦੇ ਵਿੱਚ ਜਿਹੜੇ ਕਿ ਹੈਗੇ ਨੇ ਗੁਰੂ ਸਾਹਿਬਾਨ ਹੈਗੇ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਤੇਗ ਬਹਾਦਰ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਚਾਰ ਗੁਰੂ ਨੇ ਅਤੇ ਦੋ ਹੈਗੇ ਨੇ ਭਗਤ, ਭਗਤ ਕਬੀਰ ਅਤੇ ਭਗਤ ਰਵਿਦਾਸ ਜੀ। ਤਾਂ ਇਹਨਾਂ ਦੇ ਵਿੱਚੋਂ ਤੁਸੀਂ ਕਿੰਨੇ ਨੇ ਕਰਨੇ ਨੇ? ਤਾਂ ਇਹਨਾਂ ਦੇ ਵਿੱਚੋਂ ਤੁਸੀਂ ਪ੍ਰਸੰਗ ਸਾਹਿਤ ਵਿਆਖਿਆ ਦੇਖੋ ਸਟੂਡੈਂਟਸ, ਇਹ ਹੈਗੇ ਨੇ 6, 6 ਨੇ। ਜਾਂ ਤਾਂ ਤੁਸੀਂ ਫਸਟ ਫੋਰ ਦੇ ਕਰ ਲਓ, ਫਸਟ ਫੋਰ ਮਤਲਬ ਕਿ ਪਹਿਲੇ ਗੁਰੂ ਕਰ ਲਓ, ਠੀਕ ਹੈ। ਸਾਰੇ ਗੁਰੂਆਂ ਦੀ ਪ੍ਰਸੰਗ ਸਾਹਿਤ ਵਿਆਖਿਆ ਕਰ ਲਓ। ਵੈਸੇ ਮੇਨ ਮੇਨ ਜੇ ਹੁੰਦੇ ਨੇ ਜਿਹੜੇ ਪਹਿਲਾਂ ਪ੍ਰੀਵੀਅਸ ਐਗਜ਼ਾਮ, ਮੈਂ ਇੱਕ ਪ੍ਰੀਵੀਅਸ ਵੀਡੀਓ ਐਗਜ਼ਾਮਸ ਵਾਲੀ ਵੀਡੀਓ ਅਪਲੋਡ ਕਰੂੰਗੀ ਅਤੇ ਨਾਲ ਦੀ ਨਾਲ ਉਹਦੇ ਵਿੱਚ ਹੋਣਗੇ ਤੁਹਾਡੇ ਮਾਡਲ ਟੈਸਟ ਪੇਪਰ, ਉਹ ਵੀਡੀਓਜ਼ ਨੂੰ ਵਾਚ ਕਰ ਲਿਓ। ਉਹਨਾਂ ਦੇ ਵਿੱਚ ਜਿਹੜੇ ਪ੍ਰਸੰਗ ਸਾਹਿਤ ਵਿਆਖਿਆ ਉਹ ਤੁਸੀਂ ਕਰ ਲਿਓ, ਕਿਉਂਕਿ ਤੁਸੀਂ ਖੁਦ ਦੇਖਿਓ ਕਿ ਉਹਦੇ ਵਿੱਚ ਜਿਹੜਾ 23 ਵਾਲਾ ਕੁਐਸਚਨ ਪੇਪਰ ਆ, ਉਹ ਰਿਪੀਟ ਹੋਇਆ ਹੋਇਆ ਮਾਡਲ ਟੈਸਟ ਪੇਪਰਾਂ 'ਚੋਂ।
ਠੀਕ ਹੈ। ਤਾਂ ਇਹਦੇ ਵਿੱਚੋਂ ਤੁਸੀਂ ਗੁਰੂਆਂ ਦੇ ਪ੍ਰਸੰਗ ਸਹਿਤ ਵਿਆਖਿਆ, ਗੁਰੂਆਂ ਦੇ ਹੀ ਪ੍ਰਸੰਗ ਸਹਿਤ ਵਿਆਖਿਆ ਦੇ ਨਾਲ ਨਾਲ ਇਹਨਾਂ ਦੇ ਜਿਹੜੇ ਕਿ ਤੁਹਾਨੂੰ ਵਿਸ਼ਾ ਵਸਤੂ ਵਾਲਾ ਕੁਐਸਚਨ ਆਉਣਾ, ਥੀਮ, ਉਹ ਯਾਦ ਕਰੋ, ਕਿਉਂਕਿ ਜਦੋਂ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰ ਲਈ, ਉਹਦੇ ਵਿੱਚੋਂ ਆਪਣੇ ਆਪ ਵਿਸ਼ਾ ਵਸਤੂ ਥੀਮ ਬਣ ਜਾਂਦਾ, ਉਹ ਅਲੱਗ ਕਰਨ ਦੀ ਜ਼ਰੂਰਤ ਹੀ ਨਹੀਂ ਹੁੰਦੀ ਆਪਾਂ ਨੂੰ। ਅਤੇ ਅਗਰ ਤੁਸੀਂ ਲਾਸਟ ਵਾਲੇ ਕਰਨੇ ਨੇ, ਜਿਵੇਂ ਦੋਨੇ ਭਗਤ ਕਰ ਲਓ ਅਤੇ ਦੋ ਗੁਰੂ ਕਰ ਲਓ, ਠੀਕ ਹੈ। ਦੋਨੇ ਭਗਤ, ਭਗਤ ਰਵਿਦਾਸ ਅਤੇ ਭਗਤ ਕਬੀਰ ਜੀ ਅਤੇ ਸ਼੍ਰੀ ਗੁਰੂ ਤੇਗ ਬਹਾਦਰ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਐਵੇਂ ਕਰ ਲਓ, ਮਤਲਬ ਕਿ ਚਾਰ ਦੇ ਵਿੱਚੋਂ ਤੁਸੀਂ ਦੋ ਛੱਡ ਦਿਓ, ਠੀਕ ਹੈ। ਸੋ ਇਹ ਸੀ ਤੁਹਾਡੇ ਪੇਪਰ ਨੂੰ ਕਿੱਦਾਂ ਤੁਸੀਂ ਤਿਆਰੀ ਕਰਨੀ, ਤੁਹਾਡਾ passing formula ਅਤੇ ਤੁਹਾਡੇ ਮੇਨ ਕੁਐਸਚਨ ਆਨਸਰ। ਬਾਕੀ ਜਦੋਂ ਤੁਸੀਂ ਹੁਣ ਇਹਨਾਂ ਦੇ ਕੁਐਸਚਨ ਆਨਸਰ ਕਰੋਗੇ ਮੱਧਕਾਲੀ ਪੰਜਾਬੀ ਕਾਵਿ ਸੰਗ੍ਰਹਿ ਦੇ ਵਿੱਚੋਂ, ਤੁਹਾਨੂੰ ਆਪਣੇ ਆਪ ਕੁਐਸਚਨ ਆ ਜਾਂਦੇ ਹੁੰਦੇ ਨੇ ਸ਼ਾਰਟ, ਠੀਕ ਹੈ। Thanks. Video ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ।